Jhumroo Bharat ਦਾ ਪਹਿਲਾ ਤੇ ਇੱਕਮਾਤਰ all millet fine dine restaurant. Gurpreet Ghuggi, Dolly Guleria, ਸੁਨੈਨੀ ਤੇ ਵਿਵੇਕ ਅਤਰੇ ਨੇ Jhumroo ਦਾ ਆਗਾਜ਼ ਕੀਤਾ, ਜਿੱਥੇ ਕਿ ਚੰਡੀਗੜ੍ਹ ਵਾਸੀ ਹੁਣ ਹੈਲਦੀ ਮਿਲਟਸ ਡੋਸਾ ਤੇ ਚਾਟ ਦਾ ਸਵਾਦ ਲੈ ਪਾਉਣਗੇ। ਚੰਡੀਗੜ੍ਹ ਦੇ ਨਿਵਾਸੀ ਆਲ ਮਿਲਟ ਆਊਟਲੈਟ Jhumroo ਤੇ ਹੁਣ ਹੈਲਦੀ ਮਿਲਟਸ ਦਾ ਸਵਾਦ ਲੈ ਸਕਦੇ ਨੇ। Jhumroo ਇੱਕ ਸਵਸਥ ਜੀਵਨ ਸ਼ੈਲੀ ਨੂੰ ਵਧਾਵਾ ਦੇਣ ਦੇ ਲਈ ਸਮਰਪਿਤ ਇਨੋਵੇਟਿਵ ਰੈਸਟੋਰੈਂਟ ਹੈ, ਜਿੱਥੇ ਕਿ ਸ਼ੈਫ ਵਿਕਾਸ ਚਾਵਲਾ, ਜੋ ਕਿ ਖਾਸ ਤੌਰ ਦੇ ਉੱਤੇ ਜਾਣੇ ਜਾਂਦੇ ਨੇ ਆਪਣੀ ਹੈਲਦੀ ਡਿਸ਼ਸ ਦੇ ਲਈ, ਵੱਖ-ਵੱਖ ਵਿਅੰਜਨਾਂ ਦੇ ਵਿੱਚ ਸਵਾਦ ਦਾ ਤੜਕਾ ਲਗਾਉਂਦੇ ਹੋਏ ਵਿਕਾਸ ਚਾਵਲਾ ਨੂੰ ਤਾਂ ਹਰ ਕੋਈ ਜਾਣਦਾ ਹੈ। ਪਰ ਉਹਨਾਂ ਨੇ ਕਿਹਾ ਹੈ ਕਿ ਪੂਰਾ ਮੈਨਿਊ ਮਿਲਟਸ ਦੇ ਨਾਲ ਹੀ ਤਿਆਰ ਕੀਤਾ ਹੈ, ਜਿੱਥੇ ਕਿ ਇਸ ਦੇ ਫਾਇਦੇ ਉੱਥੇ ਆਉਣ ਵਾਲੇ ਤੇ ਸਵਾਦ ਦੇ ਨਾਲ ਇਹਨਾਂ ਮਿਲਟਸ ਤੋਂ ਬਣੀਆਂ ਡਿਸ਼ਸ ਨੂੰ ਖਾਣ ਵਾਲੇ ਕਸਟਮਰਸ ਨੂੰ ਮਿਲਦੇ ਨੇ। ਉਹਨਾਂ ਅੱਗੇ ਦੱਸਿਆ ਕਿ ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਪ੍ਰੇਰਿਤ ਡਿਸ਼ਸ ਦੇ ਨਾਲ, ਵੱਖ-ਵੱਖ ਵਿਅੰਜਨਾਂ ਦੇ ਨਾਲ ਇੱਕ ਅਲੱਗ ਹੀ ਮੈਨਿਊ ਤਿਆਰ ਕੀਤੀ ਗਈ ਹੈ, ਜੋ ਕਿ ਐਸੇ ਐਸੇ ਭੋਜਨ ਕਸਟਮਰਸ ਨੂੰ ਦਿੰਦੀ ਹੈ ਜੋ ਕਿ ਖਾ ਕੇ ਉਹਨਾਂ ਦੇ ਇੱਥੇ ਸਵਾਦ ਤਾਂ ਪੂਰੇ ਕਰਦੀ ਹੀ ਕਰਦੀ ਹੈ, ਉੱਥੇ ਹੀ ਹੈਲਥ ਵੀ ਨੌ ਬਰ ਨੌ ਕਰ ਦਿੰਦੀ ਹੈ। ਵੱਖਰਾ ਟੇਸਟ ਤੇ ਇੱਕ ਹੈਲਦੀ ਆਪਸ਼ਨ, ਹੋਰ ਕੀ ਚਾਹੀਦਾ ਏ ਖਾਣ ਵਾਲਿਆਂ ਨੂੰ? ਇੱਥੇ ਫਰਮੈਂਟਡ ਮਿਲਟਸ ਡੋਸਾ ਦੇ ਇੱਕ ਅਲੱਗ ਸਵਾਦ ਦਾ ਆਨੰਦ ਲੈ ਕੇ ਜ਼ਰੂਰ ਕਸਟਮਰ ਵਾਹ ਵਾਹ ਜ਼ਰੂਰ ਕਰਦੇ ਨੇ। ਇੱਥੇ ਮਿਲਟਸ ਤੇ ਆਧਾਰਿਤ ਚਾਟ, ਸਟਰੀਟ ਫੂਡ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਨੇ, ਜਿੱਥੇ ਕਿ ਗਲੂਟਨ ਮੁਕਤ ਤੰਦੂਰੀ ਭਰਵਾ ਪਰੌਠੇ ਦਾ ਵੀ ਇੱਥੇ ਆਨੰਦ ਲਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਵੱਖ-ਵੱਖ ਮਿਠਾਈਆਂ ਜੋ ਕਿ ਗੁੜ ਦੇ ਨਾਲ ਹੀ ਤਿਆਰ ਕੀਤੀਆਂ ਗਈਆਂ ਨੇ, ਜਿੱਥੇ ਕਿ ਮਿੱਠਾ ਤਾਂ ਰਹੇਗਾ ਪਰ ਪਰੰਪਰਾਵਾਦੀ ਅੰਦਾਜ਼ ਦੇ ਵਿੱਚ। Jhumroo ਦੇ ਵਿੱਚ ਪੰਜਾਬ ਦੇ, ਜੰਮੂ ਦੇ, ਬਿਹਾਰ ਦੇ ਤੇ ਕਰਨਾਟਕ ਦੇ ਕੁਝ ਇਤਿਹਾਸਿਕ ਖਾਣੇ ਸਾਨੂੰ ਖਾਣ ਨੂੰ ਮਿਲਦੇ ਨੇ, ਜਿੱਥੇ ਮੱਖਣ ਦੇ ਨਾਲ ਬਾਜਰੇ ਦੇ ਆਟੇ ਦੇ ਵਿੱਚ ਬਣੇ ਖਾਸ ਹਾਈਵੇ ਤੰਦੂਰੀ ਪਰੌਠੇ ਵੀ ਸ਼ਾਮਿਲ ਨੇ। ਆਓ ਸਾਡੇ ਨਾਲ ਇਸ ਸਵਾਦ ਦੀ ਦੁਨੀਆ ਦੇ ਵਿੱਚ ਸ਼ਾਮਿਲ ਹੋਵੋ, ਜਿੱਥੇ ਕਿ ਹਰ ਇੱਕ ਨਿਵਾਲਾ ਨਾ ਕੇਵਲ ਤੁਹਾਨੂੰ ਸਵਾਦ ਦਾ ਅਨੁਭਵ ਤਾਂ ਕਰਾਵੇਗਾ ਹੀ, ਨਾਲੋਂ ਨਾਲ ਸਰੀਰ ਨੂੰ ਤੇ ਮਨ ਨੂੰ ਵੀ ਸੰਤੁਸ਼ਟੀ ਜ਼ਰੂਰ ਦੇਵੇਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ Jhumroo ਨੂੰ ਨਾਈਟ ਲਾਈਫ ਅਵਾਰਡਸ ਦੋ ਹਜ਼ਾਰ ਚੌਵੀ ਦੇ ਦੌਰਾਨ ਦੋ ਵੱਖ-ਵੱਖ ਪੁਰਸਕਾਰਾਂ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਪਹਿਲਾ ਪੁਰਸਕਾਰ ਹੈ ਕੈਜ਼ੂਅਲ ਡਾਈਨਿੰਗ ਦੇ ਵਿੱਚ ਸਰਵਸ਼੍ਰੇਸ਼ਟ ਰੂਪ ਦੇ ਵਿੱਚ ਮਾਨਤਾ ਦੇਣਾ, ਜਦਕਿ ਦੂਸਰਾ ਪੁਰਸਕਾਰ ਹੈ ਕੈਜ਼ੂਅਲ ਡਾਈਨਿੰਗ ਦੇ ਵਿੱਚ ਸਰਵਸ਼੍ਰੇਸ਼ਟ ਮਲਟੀ ਕੁਜ਼ੀਨ ਦੇ ਰੂਪ 'ਚ ਮਾਨਤਾ ਦੇਣਾ। ਸ਼ੈਫ ਵਿਕਾਸ ਤੇ ਡਾਕਟਰ ਸ਼੍ਰੀਮਤੀ ਗੁਰਮੀਤ ਸਬਰਵਾਲ ਨੇ ਇਸ ਅਨੋਖੇ ਕਦਮ ਦੀ ਸ਼ੁਰੂਆਤ ਕੀਤੀ ਹੈ, ਜਿਸ ਦੇ ਨਾਲ ਲੋਕਾਂ ਨੂੰ ਹੁਣ ਖਾਣ ਲਈ ਸਵਾਦਲੀਆਂ ਚੀਜ਼ਾਂ ਤਾਂ ਮਿਲਦੀਆਂ ਹੀ ਨੇ, ਪਰ ਨਾਲੋਂ ਨਾਲ ਉਹਨਾਂ ਨੂੰ ਸਿਹਤ ਦੇ ਲਈ ਵੀ ਬਹੁਤ ਕੁਝ ਮਿਲ ਜਾਂਦਾ ਹੈ। ਪਹਿਲੇ ਜਿੱਥੇ ਆਊਟਲੈਟ ਦਾ ਉਦਘਾਟਨ ਪੰਦਰਾਂ ਜੂਨ ਦੋ ਹਜ਼ਾਰ ਤੇਈ ਨੂੰ ਕੀਤਾ ਗਿਆ ਸੀ, ਉੱਥੇ ਹੀ ਹੁਣ ਚੰਡੀਗੜ੍ਹ ਵਾਲੇ ਵੀ ਇਸ ਦਾ ਸਵਾਦ ਜ਼ਰੂਰ ਲੈ ਪਾਉਣਗੇ।